ਪੂਰੀ ਹਕੀਕਤ ਤੇ ਸੱਚਾਈ ਸਾਰਾ ਪੰਜਾਬ ਜਾਣਨਾ ਚਾਹੁੰਦਾ ਹੈ। ਬੀਤੇ ਦਿਨ ਪੰਜਾਬ ਦੇ ਐਕਸ ਪੁਲਿਸ ਮੁਖੀ ਡੀਜੀਪੀ ਤੇ ਉਹਦੀ ਐਕਸ ਮੰਤਰੀ ਪਤਨੀ ਰਜ਼ੀਆ ਸੁਲਤਾਨਾ ਦੇ ਉੱਪਰ ਪੁੱਤਰ ਦੀ ਮੌਤ ਦਾ ਕੇਸ ਦਰਜ ਹੋਇਆ, ਪਰਚਾ ਦਰਜ ਹੋਇਆ ਤੇ ਨਾਲ ਹੀ ਵੱਡੇ ਦੋਸ਼ ਲੱਗੇ ਕਿ ਨੂੰਹ ਦੇ ਨਾਲ ਐਕਸ ਡੀਜੀਪੀ ਦੇ ਸਬੰਧ ਸੀ, ਜਿਨ੍ਹਾਂ ਤੋਂ ਪੁੱਤਰ ਦੁਖੀ ਸੀ, ਇਸ ਕਰਕੇ ਉਸ ਦੇ ਪੁੱਤਰ ਦੀ ਜਾਨ ਗਈ ਹੈ। ਹੁਣ ਡੀਜੀਪੀ ਮੁਹੰਮਦ ਮੁਸਤਫਾ ਤੇ ਉਹਨਾਂ ਦੀ ਐਕਸ ਮਿਨਿਸਟਰ ਪਤਨੀ ਉਹ ਕੈਮਰਿਆਂ ਦੇ ਸਾਹਮਣੇ ਆਏ ਨੇ ਤੇ ਕੈਮਰਿਆਂ ਦੇ ਸਾਹਮਣੇ ਆ ਕੇ ਐਕਸ ਡੀਜੀਪੀ ਮੁਹੰਮਦ ਮੁਸਤਫਾ ਨੇ ਆਪਣਾ ਪੱਖ ਰੱਖਿਆ ਤੇ ਉਹਨੇ ਇੱਕ ਇੱਕ ਜਵਾਬ ਦਿੱਤਾ ਕਿ ਮਾਮਲਾ ਕੀ ਸੀ। ਡੀਜੀਪੀ ਨੇ ਦੱਸਿਆ ਕਿ ਉਹਨਾਂ ਦੇ ਉਹਨਾਂ ਦੀ ਨੂੰਹ ਦੇ ਨਾਲ ਸਬੰਧਾਂ ਦਾ ਸੱਚ ਕੀ ਹੈ, ਉਹਨਾਂ ਦੇ ਘਰ ਦੇ ਝਗੜੇ ਦਾ ਸੱਚ ਕੀ ਹੈ, ਉਹਨਾਂ ਦੇ ਪੁੱਤ ਦੀ ਮੌਤ ਦਾ ਸੱਚ ਕੀ ਹੈ। ਦੇਖੋ, ਜਿਹੜਾ ਬਿਆਨ ਡੀਜੀਪੀ ਨੇ ਦਿੱਤਾ ਹੈ ਉਹ ਸਿਰਫ ਉਹਨਾਂ ਦਾ ਬਿਆਨ ਹੈ, ਅਜੇ ਇਹਦੀ ਪੁਣ ਛਾਣ ਪੜਤਾਲ ਹੋਣੀ ਬਾਕੀ ਹੈ। ਅਜੇ ਸਿਰਫ ਉਹਨਾਂ ਦਾ ਪੱਖ ਆਇਆ, ਸੱਚ ਕੀ ਹੈ, ਹਕੀਕਤ ਕੀ ਹੈ, ਅਜੇ ਕੋਈ ਦਾਅਵਾ ਨਹੀਂ ਕੀਤਾ ਜਾ ਸਕਦਾ। ਡੀਜੀਪੀ ਨੇ ਦੱਸਿਆ, ਉਹ ਕਹਿੰਦਾ ਵੀ ਜਿਹੜਾ ਮੇਰਾ ਪੁੱਤਰ ਅਕਿਲ ਅਖਤਰ ਸੀ, ਜਿਹਦੀ ਪਿਛਲੇ ਦਿਨੀਂ ਹਫਤਾ ਪਹਿਲਾਂ ਜਾਨ ਗਈ ਹੈ, ਜਿਹਦੀ ਮੌਤ ਦਾ ਕੇਸ ਦਰਜ ਹੋਇਆ ਡੀਜੀਪੀ ਤੇ ਉਹਦੀ ਪਤਨੀ ਦੇ ਉੱਪਰ, ਐਕਸ ਡੀਜੀਪੀ ਮੁਸਤਫਾ ਨੇ ਆਖਿਆ ਕਿ ਮੇਰਾ ਪੁੱਤ ਮਾਨਸਿਕ ਤੌਰ ਤੇ, ਦਿਮਾਗੀ ਤੌਰ ਤੇ ਅਪਸੈਟ ਸੀ। ਮੀਡੀਆ ਦੇ ਸਾਹਮਣੇ ਐਕਸ ਡੀਜੀਪੀ ਪੁਲਿਸ ਮੁਖੀ ਨੇ ਕਿਹਾ ਕਿ ਉਹ ਲਗਭਗ ਵੀਹ ਸਾਲਾਂ ਤੋਂ ਉਹ ਅਪਸੈਟ ਸੀਗਾ। ਪਹਿਲਾਂ ਮੈਂ ਉਹਦੇ ਸਕੂਲ ਬਦਲਦਾ ਰਿਹਾ, ਫਿਰ ਵੀ ਉਹਦੀ ਦਿਮਾਗੀ ਸਥਿਤੀ ਠੀਕ ਨਹੀਂ ਹੋਈ। ਫਿਰ ਉਹਨੇ ਕਈ ਵਾਰ ਮੇਰੇ ਨਾਲ ਦੇ ਪੁਲਿਸ ਵਾਲਿਆਂ ਤੇ ਹੱਥ ਚੁੱਕਿਆ, ਗਾਲਾਂ ਕੱਢੀਆਂ, ਉੱਥੇ ਵੀ ਮੈਂ ਮਾਫੀਆਂ ਮੰਗਦਾ ਰਿਹਾ। ਫਿਰ ਉਹ ਕਈ ਵਾਰ ਸਾਡੇ ਘਰ 'ਚ ਅੱਗ ਲਗਾ ਦਿੰਦਾ ਸੀ, ਇਹ ਚੀਜ਼ਾਂ ਨੂੰ ਅਸੀਂ ਲੁਕੋ ਕੇ ਰੱਖਿਆ। ਫਿਰ ਪੁਲਿਸ ਮੁਖੀ ਡੀਜੀਪੀ ਕਹਿੰਦਾ ਕਿ ਉਹਨੇ ਤਾਂ ਇੱਕ ਵੀਡੀਓ ਪਾ ਦਿੱਤੀ ਸੀ ਪਿਛਲੇ ਟਾਈਮ 'ਚ, ਜਿਹਦੇ 'ਚ ਉਹਨੇ ਸਾਨੂੰ ਇੰਜ ਬਣਾ ਦਿੱਤਾ ਸੀ, ਮੈਨੂੰ, ਮੇਰੀ ਘਰਵਾਲੀ ਨੂੰ ਔਰ ਮੇਰੀ ਧੀ ਨੂੰ, ਜਿਵੇਂ ਕਿ ਅਸੀਂ ਘਰ ਦੇ ਵਿੱਚ ਕੋਈ ਵੇਸਵਾਗਿਰੀ ਦਾ ਕੋਠਾ ਚਲਾਉਂਦੇ ਹੋਈਏ। ਇਦਾਂ ਦੇ ਦੋਸ਼ ਉਹ ਕਹਿੰਦਾ ਉਹਨੇ ਲਾ ਦਿੱਤੇ ਸੀ। ਪਰ ਐਕਸ ਡੀਜੀਪੀ ਮੁਸਤਫਾ ਕਹਿੰਦਾ ਕਿ ਬਾਅਦ ਚ ਉਹਨੇ ਆਪੇ ਹੀ ਵੀਡੀਓ ਪਾਈ ਵੀ ਉਹ ਦੋਸ਼ ਮੇਰੇ ਗਲਤ ਸੀ, ਮੈਂ ਮੈਨੂੰ ਨਹੀਂ ਪਤਾ ਲੱਗਦਾ ਮੈਂ ਕੀ ਬੋਲ ਜਾਨਾ। ਤੇ ਡੀਜੀਪੀ ਨੇ ਸਫਾਈ ਦਿੱਤੀ ਹੈ ਕਿ ਇਹ ਸਾਰੇ ਦੋਸ਼ ਝੂਠੇ ਨੇ, ਬੇਬੁਨਿਆਦ ਨੇ ਜਿਹੜੇ ਲਾਏ ਗਏ ਨੇ। ਡੀਜੀਪੀ ਨੇ ਦੱਸਿਆ ਕਿ ਜਿਹੜਾ ਦੋਸ਼ ਉਹਨਾਂ ਤੇ ਲੱਗਾ ਕਿ ਮੁੰਡਾ ਠੀਕ ਨਹੀਂ ਸੀ ਤੇ ਨੂੰਹ ਦੇ ਨਾਲ ਇਹਨਾਂ ਦੇ ਸਬੰਧ ਬਣ ਚੁੱਕੇ ਸੀ ਤੇ ਇਸ ਕਰਕੇ ਇਹਨਾਂ ਦਾ ਪੁੱਤਰ ਦੁਖੀ ਸੀਗਾ, ਡੀਜੀਪੀ ਨੇ ਕਿਹਾ, ਮੁਸਤਫਾ ਨੇ ਕਿਹਾ ਕਿ ਇਹ ਗੱਲਾਂ ਬਿਲਕੁਲ ਝੂਠੀਆਂ ਨੇ, ਇਹਨਾਂ 'ਚ ਕੋਈ ਵੀ ਸੱਚਾਈ ਨਹੀਂ ਹੈਗੀ। ਮੈਂ ਖੁਦ ਪੀੜਤ ਹਾਂ ਕਿਉਂਕਿ ਮੇਰਾ ਇੱਕ ਪੁੱਤਰ ਸੀ ਤੇ ਉਹਦੀ ਇਹ ਹਾਲਾਤ ਸੀ। ਪਰ ਇਹ ਸਾਰੀ ਸਫਾਈ ਦੇ ਉੱਪਰ ਕੁਝ ਸਵਾਲ ਉੱਠੇ ਨੇ। ਪਹਿਲਾਂ ਮੈਂ ਦੱਸ ਦਿਆਂ ਕਿ ਸੋਲਾਂ ਅਕਤੂਬਰ ਨੂੰ ਪੰਜਾਬ ਦੇ ਐਕਸ ਪੁਲਿਸ ਮੁਖੀ ਡੀਜੀਪੀ ਦੇ ਪੁੱਤ ਦੀ ਮੌਤ ਹੁੰਦੀ ਹੈ, ਅਕਿਲ ਅਖਤਰ ਦੀ। ਉਸ ਤੋਂ ਬਾਅਦ ਬੀਤੇ ਕੱਲ ਉਹਨਾਂ ਦਾ ਗਵਾਂਢੀ ਸ਼ਮਸੂਦੀਨ ਜਿਹਦਾ ਨਾਂ, ਉਹਨੇ ਪਰਚਾ ਦਰਜ ਕਰਾਇਆ, ਐਫ ਆਈ ਆਰ ਦਰਜ ਕਰਾਈ ਤੇ ਉਹਦੇ 'ਚ ਲਿਖਵਾਇਆ ਕਿ ਇਹਨਾਂ ਇਹਨਾਂ ਇਹ ਉਹਦੀ ਮੌਤ ਦੇ ਜ਼ਿੰਮੇਵਾਰ ਨੇ, ਉਹਦੀ ਉਹਦਾ ਉਹਦਾ ਪੁਲਿਸ ਮੁਖੀ ਪਿਤਾ, ਉਹਦੀ ਐਕਸ ਮਿਨਿਸਟਰ ਮਾਤਾ, ਉਹਦੀ ਪਤਨੀ ਤੇ ਉਹਦੀ ਭੈਣ। ਤਾਂ ਡੀਜੀਪੀ, ਐਕਸ ਡੀਜੀਪੀ ਨੇ ਇਹ ਵੀ ਦੱਸਿਆ, ਉਹ ਕਹਿੰਦਾ ਜਿਹਨੇ ਉਹ ਪਰਚਾ ਦਰਜ ਕਰਾਇਆ ਉਹਦੀ ਸੋਚ ਗੰਦੀ ਹੈ, ਉਹਦੀ ਮਾਨਸਿਕਤਾ ਗੰਦੀ ਹੈ ਔਰ ਉਹਨੇ ਗੰਦੀ ਸੋਚ ਨਾਲ ਸਾਡੇ ਉੱਪਰ ਇਹ ਗੰਦੇ ਦੋਸ਼ ਲਾਏ ਨੇ। ਡੀਜੀਪੀ ਨੇ ਕਿਹਾ ਕਿ ਇਹ ਸਾਡਾ ਘਰੇਲੂ ਮਾਮਲਾ ਹੋਣ ਕਰਕੇ ਅਸੀਂ ਵੀ ਸਮਾਜਿਕ ਬੰਦੇ ਹਾਂ, ਅਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੁਕਾਉਂਦੇ ਰਹੇ ਹਾਂ ਕਿਉਂਕਿ ਇਹਦੇ ਨਾਲ ਸਾਡੀ ਵੀ ਇੱਜ਼ਤ ਨਿਲਾਮ ਹੁੰਦੀ ਸੀ। ਪਰ ਇਹ ਜੋ ਦੋਸ਼ ਡੀਜੀਪੀ ਦੇ ਉੱਪਰ, ਉਹਦੀ ਉਹਦੀ ਐਕਸ ਮਿਨਿਸਟਰ ਪਤਨੀ ਦੇ ਉੱਪਰ ਲੱਗੇ ਨੇ ਤੇ ਜੋ ਸਫਾਈ ਆਈ ਹੈ, ਇਹਦੇ ਆਧਾਰ ਤੇ ਸੱਚ ਕੀ ਹੈ? ਕੁਝ ਵੱਡੇ ਸਵਾਲ ਪੈਦਾ ਹੁੰਦੇ ਨੇ, ਉੱਠਦੇ ਨੇ। ਪਹਿਲਾ ਸਵਾਲ, ਜੇਕਰ ਡੀਜੀਪੀ, ਸਵਾਲ ਕਰਨ ਵਾਲੇ ਪੁੱਛ ਰਹੇ ਨੇ ਕਿ ਜੇਕਰ ਡੀਜੀਪੀ ਦਾ ਪੁੱਤ ਮਾਨਸਿਕ ਤੌਰ ਤੇ ਠੀਕ ਨਹੀਂ ਸੀ, ਜਿਵੇਂ ਕਿ ਡੀਜੀਪੀ ਨੇ ਆਪਣਾ ਬਿਆਨ ਦਿੱਤਾ ਹੈ ਵੀ ਮੇਰਾ ਪੁੱਤ ਤਾਂ ਸਕੂਲ ਟਾਈਮ ਤੋਂ ਹੀ ਠੀਕ ਨਹੀਂ ਸੀ, ਤਾਂ ਫਿਰ ਉਹਦਾ ਵਿਆਹ ਕਰਨ ਦੀ ਕੀ ਲੋੜ ਸੀ? ਫਿਰ ਕਿਸੇ ਦੀ ਬਗਾਨੀ ਧੀ ਨੂੰ ਇਸ ਤਰ੍ਹਾਂ ਦੇ ਪੁੱਤ ਨਾਲ ਜੋੜਨ ਦੀ ਕੀ ਲੋੜ ਸੀ? ਪਰ ਇਹਦੇ ਜਵਾਬ ਦੇ ਵਿੱਚ ਕੁਝ ਲੋਕਾਂ ਨੇ ਕਮੈਂਟ ਕੀਤੇ ਨੇ, ਉਹ ਕਹਿ ਰਹੇ ਨੇ ਕਿ ਕਈ ਵਾਰ ਮਾਂ ਪਿਓ ਹਰ ਤਰੀਕਾ ਵਰਤਦਾ ਹੁੰਦਾ ਵੀ ਸ਼ਾਇਦ ਵਿਆਹ ਕਰ ਦਿਆਂਗੇ ਤਾਂ ਇਹਦੀ ਸ਼ਾਇਦ ਸਥਿਤੀ ਠੀਕ ਹੋ ਜਾਏਗੀ। ਪਰ ਫਿਰ ਸਵਾਲ ਆਏ ਨੇ ਕਿ ਕੀ ਤੁਸੀਂ ਬਗਾਨੀਆਂ ਧੀਆਂ ਨੂੰ ਕੋਈ ਦਵਾਖਾਨਾ ਜਾਂ ਕੋਈ ਮੈਂਟਲ ਹਸਪੀਟਲ ਦਾ ਇਲਾਜ ਕਰਨ ਵਾਲੀਆਂ ਸਮਝਦੇ ਹੋ? ਸੋ ਇਸ ਤਰ੍ਹਾਂ ਦੀ ਜਿਹੜੀ ਚੈਟ, ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਸੋਸ਼ਲ ਮੀਡੀਆ ਤੇ ਮੈਂ ਕੁਝ ਲੋਕਾਂ ਦੀਆਂ ਪੜ੍ਹੀਆਂ ਕਈ ਚੈਨਲਾਂ ਦੇ ਥੱਲੇ। ਪਰ ਇਹ ਸਾਰੇ ਕੁਝ ਦਾ ਸੱਚ ਕੀ ਹੈ, ਉਹ ਪੁਲਿਸ ਦੀ ਤਫਤੀਸ਼ ਦੇ ਵਿੱਚ ਆਏਗਾ। ਬੀਤੇ ਦਿਨੀ ਜਿਹੜੀ ਐਸਪੀ ਆ, ਉਹਨੇ ਇਹ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਕਿ ਧਾਰਾ ਇੱਕ ਸੌ ਤਿੰਨ ਤੇ ਇਕਾਹਠ ਏ ਇਹਨਾਂ ਦੇ ਤਹਿਤ ਪਰਚਾ ਡੀਜੀਪੀ ਦੇ ਉੱਪਰ, ਮਤਲਬ ਸਾਬਕਾ ਡੀਜੀਪੀ ਮੁਹੰਮਦ ਮੁਸਤਫਾ, ਉਹਨਾਂ ਦੀ ਸਾਬਕਾ ਮੰਤਰੀ ਪਤਨੀ ਰਜੀਆ ਸੁਲਤਾਨਾ ਔਰ ਉਹਨਾਂ ਦੀ ਨੂੰਹ ਤੇ ਉਹਨਾਂ ਦੀ ਧੀ ਦੇ ਉੱਪਰ ਪਰਚਾ ਦਰਜ ਕੀਤਾ ਗਿਆ।
ਹੁਣ ਦੇਖੋ, ਇਹ ਮਾਮਲਾ ਬਿਲਕੁਲ ਸੱਚ ਹੈ ਕਿ ਘਰੇਲੂ ਹੈ, ਪਰ ਜਦੋਂ ਬੰਦਾ ਵੱਡਾ ਹੈ, ਉਹਦੀ ਪਤਨੀ ਵੀ ਐਕਸ ਮੰਤਰੀ ਰਹੀ ਹੈ, ਮਾਮਲਾ ਮੀਡੀਆ 'ਚ ਆ ਗਿਆ, ਤਾਂ ਫਿਰ ਇਹੋ ਜਿਹੀਆਂ ਘਟਨਾਵਾਂ ਦੇ ਉੱਪਰ ਚਰਚਾ ਵੀ ਚੱਲਦੀ ਹੈ, ਇਹ ਆਮ ਵਰਤਾਰਾ ਹੈ। ਤਾਂ ਇਸ ਚਰਚਾ ਦੇ ਵਿੱਚ ਫਿਰ ਕੌਣ ਗਲਤ, ਕੌਣ ਠੀਕ ਹੈ, ਇਹ ਵੀ ਲੋਕ ਲੱਭਣ ਲੱਗ ਜਾਂਦੇ ਨੇ। ਪਰ ਮੈਨੂੰ ਲੱਗਦਾ ਹੈ ਤੱਥਾਂ ਸਬੂਤਾਂ ਤੋਂ ਬਿਨਾਂ ਅੰਦਾਜ਼ਿਆਂ ਦੇ ਨਾਲ ਇਹ ਨਤੀਜੇ ਕੱਢਣ ਦੀ ਕੋਸ਼ਿਸ਼ ਕਰਨੀ, ਇਹ ਬਿਲਕੁਲ ਬਚਪਨਾ ਹੋਏਗਾ, ਇਹ ਗੱਲ ਠੀਕ ਨਹੀਂ ਹੋਈ। ਹੁਣ ਅਗਲੀ ਜਿਹੜੀ ਖਬਰ ਹੈ, ਤਰਨ ਤਾਰਨ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਆ ਉਹ ਚੋਣਾਂ ਦੇ ਵਿੱਚ ਬੁਰੀ ਤਰ੍ਹਾਂ ਫਸਦੀ ਨਜ਼ਰ ਆ ਰਹੀ ਹੈ, ਕਿਉਂਕਿ ਉਹਨਾਂ ਦਾ ਆਪਣਾ ਹੀ ਇੱਕ ਆਗੂ ਆਮ ਆਦਮੀ ਪਾਰਟੀ ਦੇ ਉਲਟ ਖੜਾ ਹੋ ਗਿਆ, ਕਾਗਜ਼ ਭਰ ਦਿੱਤੇ ਨੇ, ਚੋਣ ਲੜਨੀ ਉਹਨੇ ਐਲਾਨ ਕਰ ਦਿੱਤਾ। ਕੌਣ ਹੈ ਉਹ? ਜਿਹੜੇ ਮਰ ਚੁੱਕੇ ਐਮਐਲਏ ਦੀ ਥਾਂ ਤੇ ਚੋਣ ਲੜੀ ਜਾ ਰਹੀ ਹੈ, ਉਹਦਾ ਸਕਾ ਭਾਂਜਾ ਤੇ ਉਹਦਾ ਨਿੱਜੀ ਸਹਾਇਕ ਕੋਮਲਪ੍ਰੀਤ, ਐਡਵੋਕੇਟ ਕੋਮਲਪ੍ਰੀਤ। ਉਹਨੇ ਕਿਹਾ ਕਿ ਸਾਨੂੰ ਪਾਰਟੀ ਲਈ ਕੰਮ ਕਰਨ ਵਾਲੇ ਸੈਂਕੜੇ ਬੰਦਿਆਂ ਨੂੰ ਛੱਡ ਕੇ ਤੇ ਆਮ ਆਦਮੀ ਪਾਰਟੀ ਨੇ ਉਸ ਹਰਮੀਤ ਸੰਧੂ ਨੂੰ ਟਿਕਟ ਦੇ ਕੇ ਚੋਣ ਲੜਾਈ ਹੈ, ਜਿਹੜਾ ਪਿਛਲੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਗਲਤ ਕਹਿੰਦਾ ਰਿਹਾ ਤੇ ਆਮ ਆਦਮੀ ਪਾਰਟੀ ਉਹਨੂੰ ਗਲਤ ਕਹਿੰਦੀ ਰਹੀ, ਤੇ ਅੱਜ ਇਹ ਦੋਨੇ ਇਕੱਠੇ ਹੋ ਗਏ ਨੇ, ਇੱਕ ਦੂਜੇ ਨੂੰ ਠੀਕ ਕਹਿ ਰਹੇ ਨੇ ਤੇ ਅਸੀਂ ਜਿਹੜੇ ਆਮ ਆਦਮੀ ਪਾਰਟੀ ਲਈ ਕੰਮ ਕਰਦੇ ਰਹੇ ਹਾਂ, ਅਸੀਂ ਗਲਤ ਬਣ ਰਹੇ ਹਾਂ। ਤਾਂ ਇੱਥੇ ਕਈ ਤਰੀਕਿਆਂ ਦੇ ਨਾਲ ਆਮ ਆਦਮੀ ਪਾਰਟੀ ਦੇ ਲਈ ਤਰਨ ਤਾਰਨ 'ਚ ਸਥਿਤੀ ਜਿਹੜੀ ਆ ਉਹ ਔਖੀ ਹੁੰਦੀ ਨਜ਼ਰ ਆ ਰਹੀ ਹੈ, ਕਿਉਂਕਿ ਆ ਇੱਕ ਤਾਂ ਬਰਨਾਲਾ ਜਦੋਂ ਜਿਮਨੀ ਚੋਣ ਹੋਈ ਸੀ ਤਾਂ ਆਮ ਆਦਮੀ ਪਾਰਟੀ ਦਾ ਆਗੂ ਗੁਰਦੀਪ ਬਾਠ ਆਮ ਆਦਮੀ ਪਾਰਟੀ ਦੇ ਉਲਟ ਖੜ ਗਿਆ ਸੀ। ਵੋਟਾਂ ਜਿੰਨੇ ਕੁ ਹਜ਼ਾਰ ਵੋਟਾਂ ਉਹ ਲੈ ਕੇ ਗਿਆ, ਓਨੇ ਕੁ ਹਜ਼ਾਰ ਵੋਟਾਂ ਦੇ ਨਾਲ ਆਮ ਆਦਮੀ ਪਾਰਟੀ ਉੱਥੇ ਹਾਰ ਗਈ ਸੀ ਤੇ ਕਾਂਗਰਸ ਦਾ ਕੈਂਡੀਡੇਟ ਜਿੱਤ ਗਿਆ ਸੀ। ਤੇ ਹੁਣ ਇਹ ਜਿਹੜਾ ਐਡਵੋਕੇਟ ਕੋਮਲਪ੍ਰੀਤ ਆ, ਜਿਹੜਾ ਆਮ ਆਦਮੀ ਪਾਰਟੀ ਦਾ ਬੰਦਾ ਤੇ ਆਮ ਆਦਮੀ ਪਾਰਟੀ ਦੇ ਉਲਟ ਖੜ ਰਿਹਾ, ਇਹ ਉਸੇ ਤਰ੍ਹਾਂ ਆਮ ਆਦਮੀ ਪਾਰਟੀ ਦਾ ਨੁਕਸਾਨ ਕਰ ਸਕਦਾ ਤੇ ਆਮ ਆਦਮੀ ਪਾਰਟੀ ਨੂੰ ਤਰਨ ਤਾਰਨ ਦੇ ਵਿੱਚ ਹਾਰ ਦਾ ਮੂੰਹ ਵੀ ਦੇਖਣਾ ਪੈ ਸਕਦਾ। ਆਮ ਆਦਮੀ ਪਾਰਟੀ ਇਹਨਾਂ ਚੀਜ਼ਾਂ ਦੇ ਉੱਪਰ ਕਿੱਦਾਂ ਸੋਚਦੀ ਹੈ ਤਾਂ ਉਹਨਾਂ ਨੂੰ ਪਤਾ, ਪਰ ਮੈਨੂੰ ਤਾਂ ਇਹ ਲੱਗਦਾ ਕਿ ਆਮ ਆਦਮੀ ਪਾਰਟੀ ਨੂੰ ਆਪਣੇ ਵਰਕਰਾਂ, ਜਿਨ੍ਹਾਂ ਨੇ ਦਸ ਦਸ ਪੰਦਰਾਂ ਪੰਦਰਾਂ ਸਾਲ ਪਾਰਟੀ ਲਈ ਕੰਮ ਕੀਤਾ, ਉਹਨਾਂ ਨੂੰ ਅਣਦੇਖਿਆ ਨਹੀਂ ਕਰਨਾ ਚਾਹੀਦਾ। ਭਗਵੰਤ ਮਾਨ ਕਹਿੰਦੇ ਹੁੰਦੇ ਸੀ ਸਾਡੇ ਭਮੱਕੜ ਨੇ, ਇਹ ਸਾਡੇ ਲਈ ਜਾਨ ਵੀ ਦੇ ਸਕਦੇ ਨੇ। ਤਾਂ ਫਿਰ ਪਾਰਟੀ ਕਿਉਂ ਜਿੱਥੇ ਵੀ ਕਿਤੇ ਚੋਣ ਆਉਂਦੀ ਹੈ ਤੇ ਜਿਵੇਂ ਗਿੱਦੜਬਾਹੇ ਡਿੰਪੀ ਢਿੱਲੋਂ ਅਕਾਲੀ ਦਲ ਚੋਂ ਲੈ ਕੇ ਉਹਨੂੰ ਜਿਤਵਾ ਲਿਆ, ਹੁਣ ਇੱਥੇ ਹਰਮੀਤ ਸਿੰਘ ਸੰਧੂ ਨੂੰ ਅਕਾਲੀ ਦਲ ਚੋਂ ਲੈ ਕੇ ਉਹਨੂੰ ਖੜਾ ਕਰਤਾ, ਤੇ ਦੂਜੀਆਂ ਪਾਰਟੀਆਂ ਚੋਂ ਉਮੀਦਵਾਰ ਲੈ ਕੇ ਤੇ ਆਮ ਆਦਮੀ ਪਾਰਟੀ ਖੜੇ ਕਰ ਦਿੰਦੀ ਹੈ, ਜਾਂ ਕਿਸੇ ਦੂਜੀ ਥਾਂ ਤੋਂ ਆਪਦਾ ਬੰਦਾ ਲਿਆ ਕੇ ਉਹਨੂੰ ਚੋਣ ਲੜਾ ਦਿੰਦੀ ਹੈ, ਤੇ ਜਿਹੜੇ ਲੋਕਲ ਆਗੂ ਹੁੰਦੇ ਨੇ ਉਹਨਾਂ ਦੇ ਅੰਦਰ ਫਿਰ ਔਖ ਤਾਂ ਹੁੰਦੀ ਹੈ। ਇਹ ਸਾਰੇ ਕੁਛ ਨੂੰ ਤੁਸੀਂ ਕਿਵੇਂ ਦੇਖਦੇ ਹੋ? ਤੁਸੀਂ ਆਪਣਾ ਕੀਮਤੀ ਵਿਚਾਰ ਲਿਖਿਓ। ਬਹੁਤ ਮਿਹਰਬਾਨੀ।